ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Jagda Punjab ਤੇ। ਅੱਜ ਦੀ ਵੱਡੀ ਨਿਊਜ਼ Jagda Punjab ਉੱਤੇ ਰਾਜਵੀਰ ਦੀ ਮੌਤ ਤੋਂ ਬਾਅਦ ਖੁੱਲਿਆ ਰਾਜਵੀਰ ਦੀ ਮੌਤ ਦਾ ਵੱਡਾ ਰਾਜ। ਕੌਣ ਸੀ ਰਾਜਵੀਰ ਦੀ ਮੌਤ ਦੇ ਪਿੱਛੇ, ਪੂਰੀ 2.5 ਮਹੀਨਿਆਂ ਬਾਅਦ ਲੱਗਿਆ ਪਤਾ। ਹਾਂਜੀ, ਰਾਜਵੀਰ ਦੀ ਮੌਤ ਤੋਂ ਬਾਅਦ ਆਇਆ ਐਸਾ ਸੱਚ ਜਿਸ ਨੇ ਹਰ ਕਿਸੇ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ। ਹਾਂਜੀ, ਜੇਕਰ ਤੁਸੀਂ Rajveer Jawanda ਦੇ ਸੱਚੇ ਫੈਨ ਹੋ ਤੇ ਰਾਜਵੀਰ ਦੀ ਫੈਮਿਲੀ ਨੂੰ ਪਿਆਰ ਕਰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਸੀਂ Jagda Punjab ਤੇ ਨਵੀਂ ਅਪਡੇਟ ਅਤੇ ਜਿੱਥੇ ਅਸੀਂ ਲਿਆਉਂਦੇ ਹਾਂ ਹਰ ਵੱਡੀ ਖਬਰ ਤੁਹਾਡੇ ਤੱਕ ਸਿੱਧੀ ਪਹੁੰਚਾਉਂਦੇ ਹਾਂ ਅਤੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਲੈ ਕੇ ਆਉਣੇ ਹਾਂ ਨਵੀਂ ਨਵੀਂ ਅਤੇ ਤਾਜ਼ਾ ਅਪਡੇਟ। ਸਭ ਤੋਂ ਪਹਿਲਾਂ ਦੋਸਤੋ, ਰਾਜਵੀਰ ਦੀ ਅਚਾਨਕ ਮੌਤ ਤੋਂ ਬਾਅਦ ਹੁਣ ਜੋ ਗੱਲ ਸਾਹਮਣੇ ਆ ਰਹੀ ਹੈ ਉਹ ਹੈ ਸਿਰਫ ਖਬਰ ਨਹੀਂ ਬਲਕਿ ਇੱਕ ਵੱਡਾ ਸਵਾਲ ਬਣ ਚੁੱਕੀ ਹੈ। ਰਾਜਵੀਰ ਬਾਹਰੋਂ ਹਮੇਸ਼ਾ ਮਜ਼ਬੂਤ ਦਿਖਾਈ ਦਿੰਦਾ ਸੀ, ਪਰ ਨੇੜਲੇ ਲੋਕਾਂ ਦੇ ਅਨੁਸਾਰ ਉਹ ਹੈ ਅੰਦਰੋਂ ਕਈ ਤਰ੍ਹਾਂ ਦੇ ਦਬਾਅ ਨਾਲ ਝੁੰਝ ਰਿਹਾ ਸੀ। ਵੱਡਾ ਖੁਲਾਸਾ ਹੈ, ਕੁਝ ਸਰੋਤਿਆਂ ਮੁਤਾਬਕ ਰਾਜਵੀਰ ਦੀ ਮੌਤ ਤੇ ਕੁਝ ਦਿਨ ਪਹਿਲਾਂ ਆਪਣੇ ਨੇੜਲੇ ਦੋਸਤਾਂ ਨਾਲ ਜ਼ਿੰਦਗੀ ਨੂੰ ਲੈ ਕੇ ਗੰਭੀਰ ਗੱਲਬਾਤ ਕੀਤੀ ਸੀ, ਜਿਸ ਦਾ ਮਤਲਬ ਹੁਣ ਲੋਕ ਵੱਖ-ਵੱਖ ਤਰੀਕੇ ਨਾਲ ਕੱਢ ਰਹੇ ਹਨ। ਸੋਸ਼ਲ ਮੀਡੀਆ ਤੇ ਰਾਜਵੀਰ ਨਾਲ ਜੁੜੀਆਂ ਪੁਰਾਣੀਆਂ ਪੋਸਟਾਂ, ਵੀਡੀਓ ਅਤੇ ਬਿਆਨ ਦੁਆਰਾ ਵਾਇਰਲ ਹੋ ਰਹੀਆਂ ਹਨ ਅਤੇ ਲੋਕ ਕਹਿ ਰਹੇ ਹਨ ਕਿ ਤਾਂ ਪਹਿਲਾਂ ਹੀ ਸੰਕੇਤ 'ਚ ਛੁਪਿਆ ਹੋਇਆ ਸੀ। ਪਰ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ, ਇਸ ਮਾਮਲੇ 'ਚ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਹੈ, ਪਰ ਇਹ ਸਾਰੀਆਂ ਗੱਲਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਹਨ ਕਿ ਰਾਜਵੀਰ ਦੀ ਮੌਤ ਪਿੱਛੇ ਕਿਸੇ ਪੋਲੀਟੀਸ਼ੀਅਨ ਦਾ ਹੱਥ ਜਾਂ ਫਿਰ ਕਿਸੇ ਦੀ ਸਾਜ਼ਿਸ਼ ਸੀ। ਕਿ ਮਾੜੀਆਂ ਸੜਕਾਂ ਤੇ ਮਾੜੇ ਸਿਸਟਮ ਨੇ Rajvir Jawanda ਦੀ ਜਾਨ ਲੈ ਲਈ। ਜਾਨ ਕਰੋੜਾਂ ਦੇ ਟੈਕਸ ਤੇ ਸੜਕਾਂ ਦਾ ਇੰਨਾ ਬੁਰਾ ਹਾਲ, ਕਿੰਨੇ ਹੀ ਹੋਰ ਐਵੇਂ ਦੇ ਮਾਵਾਂ ਦੇ ਪੁੱਤ ਮਾੜੀਆਂ ਸੜਕਾਂ ਖੋਹ ਲੈਣਗੀਆਂ। ਆਪਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਅਤੇ ਰਾਜਵੀਰ ਨੂੰ ਇਨਸਾਫ ਦਿਵਾਉਣਾ ਚਾਹੀਦਾ ਹੈ ਅਤੇ ਹਸਪੀਟਲ ਵੱਲੋਂ ਕੀਤੀ ਗਈ ਲਾਪਰਵਾਹੀ ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਆਪਣੇ Jagda Punjab ਵੱਲੋਂ ਅਤੇ ਉਸ ਦੀ ਟੀਮ ਵੱਲੋਂ ਰਾਜਵੀਰ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕੀਤੀ ਜਾ ਰਹੀ ਹੈ ਅਤੇ ਪਰਿਵਾਰ ਨਾਲ ਡੂੰਘੀ ਸੰਵੇਦਨਾ ਜਤਾਉਂਦੀ ਹੈ। ਦੋਸਤੋ, ਤੁਹਾਡੀ ਰਾਏ ਕੀ ਹੈ? ਕੀ ਇਹ ਸੱਚ ਹੁਣ ਹੌਲੀ-ਹੌਲੀ ਸਾਹਮਣੇ ਆ ਰਿਹਾ ਹੈ ਜਾਂ ਹਲੇ ਵੀ ਕੋਈ ਗੱਲ ਲੁਕੀ ਹੈ? ਇਹ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬੈਲ ਆਈਕਨ ਜ਼ਰੂਰ ਦਬਾ ਦੇਣਾ ਜੋ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਜਾਵੇ। ਮਿਲਦੇ ਹਾਂ ਕਿਸੇ ਖਾਸ ਖਬਰ, ਖਾਸ ਅਪਡੇਟ ਦੇ ਨਾਲ, ਉਦੋਂ ਤੱਕ ਜੁੜੇ ਰਹੋ ਆਪਣੇ YouTube channel Jagda Punjab ਤੇ। ਸਤਿ ਸ਼੍ਰੀ ਅਕਾਲ ਦੋਸਤੋ।